ਕਹਣਾ ਜਾਉਂਗੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ਵਾਸੀਆਂ ਨੂੰ ਇਕਾदशी ਦੇ ਸ਼ੁਭ ਨੋਕੇ ਤੇ ਦਿੱਲੀ ਚ ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਬਹੁਮਤ ਨਾਲ ਸਰਕਾਰ ਬਣਨ ਤੇ ਵਧਾਈ ਦਿੰਦਾ ਹਾਂ ਤੇ ਨਾਲ ਹੀ ਦਿੱਲੀ ਵਾਸੀਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਦੇਸ਼ ਦੇ ਯੋਸ਼ਸ਼ੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਦੇਸ਼ ਵਿਕਾਸ ਦੀਆਂ ਨੀਤੀਆਂ ਦੇ ਪ੍ਰਤੀ ਆਪਣਾ ਜਦੋਂ ਲੋਕਾਂ ਕੇ ਸਹਿਯੋਗ ਦਿੱਤਾ ਹੈ ਅਤੇ ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਬੋਮਨ ਨਾਲ ਸਰਕਾਰ ਬਣਾਈ ਹੈ ਅਤੇ ਦਿੱਲੀ ਵਾਸੀਆਂ ਨੇ ਇਹ ਸੰਦੇਸ਼ ਵੀ ਦਿੱਤੀ ਹੈ ਕਿ ਝੂਠ ਤੇ ਭ੍ਰਸ਼ਟਾਚਾਰ ਦੀ ਰਾਜਨੀਤੀ ਜਿਆਦਾ ਚਿਰ ਨਹੀਂ ਚੱਲਦੀ ਅਤੇ ਸੱਚ ਤੇ ਵਿਕਾਸ ਦੀ ਰਾਜਨੀਤੀ ਤੇ ਮੋਹਰ ਲਗਾ ਕੇ 48 ਸੀਟਾਂ ਨਾਲ ਦਿੱਲੀ ਦੇ ਵਿੱਚ ਪੂਰਨ ਬੋਮਤ ਦੀ ਭਾਰਤੀ ਜਨਤਾ ਪਾਰਟੀ ਨੇ ਸਰਕਾਰ ਬਣਾਈ ਹੈ। ਅੱਜ ਤੁਸੀਂ ਜਗਤਨੀ ਕੰਮ ਕਰ ਰਹੇ ਹੋ। ਸਭ ਤੋਂ ਪਹਿਲਾਂ ਦੇ ਆਏ ਦੇਸ਼ਵਾਸੀਆਂ ਨੇ ਸ਼ਸ਼ੀ ਸ਼੍ਰੀ ਰਾਮ ਅੱਜ ਬਹੁਤ ਹੀ ਵਧੀਆ ਦਿਨ ਬਹੁਤ ਹੀ ਭਾਗਾ ਵਾਲਾ ਦਿਨ ਜਦ ਕੇ ਮੈਂ ਇਹ ਕਹੂੰਗਾ ਬਦੀ ਤੇ ਨੇਕੀ ਦੀ ਜਿੱਤ ਹੋਈ ਹੈ ਤਾਂ ਇਹ ਉਹ ਅਹੰਕਾਰ ਦਾ ਪક્ષਪਨ ਦੋ ਅਹੰਕਾਰ ਦਾ ਪક્ષਪਨ ਸੀ ਉਹ ਭਗਵਾਨ ਨੇ ਅਹੰਕਾਰ ਦਾ ਪક્ષਪਨ ਕੀਤਾ ਹੈ ਬਾਜੀ ਦਾ ਜਿਹੜਾ ਇਹਦਾ ਹੋਜੀ ਜਾਈ ਗਈ ਜਿੱਲੀ ਜਦੋਂ ਕਾਲੇ ਉਹਨਾਂ ਦੇ ਤੋਂ ਦਸਾਂ ਬੱਲੇ ਕੰਮ ਸੀ ਉਹਨੂੰ ਸਾਡਾ ਵੀ ਕਿੰਨੇ ਤੋਂ ਇਹ ਤਿੰਨ ਵਾਰ ਜਦ ਹੱਥ ਦੇ ਵਿੱਚ ਕੰਮ ਕਰਦੇ ਤੁਸੀਂ ਲੱਡੂ ਬਣ ਰਹੇ ਹੋ ਕੀ ਕਹਿਣਾ ਚਾਹੋਗੇ ਬਹੁਤ ਖੁਸ਼ੀ ਵਾਲਾ ਮਾਹੌਲ ਹੈ ਪਹਿਲਾ ਸੀ ਸਭੂਰ ਸ਼ਹਿਰ ਦੇ ਵਿੱਚ ਵੀ ਅਸੀਂ ਆਦੇ ਲੱਗੂ ਫੜ ਗਏ ਆ ਅੱਜ ਪੂਰੀ ਸ਼ਹਿਰ ਦੇ ਅੰਦਰ ਇੱਥੇ ਆ ਕੇ ਅਸੀਂ ਸਲੈਕਸ਼ਨ ਮੰਡ ਰਹੇ ਆ ਬੜਾ ਖੁਸ਼ੀ ਵਾਲਾ ਮਾਹੌਲ ਆ ਕਿਉਂਕਿ ਦਿੱਲੀ ਦੇ ਵਿੱਚ ਰਾਜਧਾਨੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੇ ਯਕੀਨ ਜाहिर ਕੀਤਾ ਇੱਕ ਵੱਡੀ ਜਿੱਤ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ ਨੇ ਤੇ ਭਾਰਤੀ ਜਨਤਾ ਪਾਰਟੀ ਨੂੰ ਫਤਵਾ ਦਿੱਤਾ ਗਿਆ ਤੇ ਦੇਖਿਆ ਜਾਵੇ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਤੋਂ ਖੁਸ਼ ਹੋ ਕੇ ਤੇ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਪ੍ਰਭਾਵਿਤ ਹੋ ਕੇ ਦਿੱਲੀ ਦੇ ਲੋਕਾਂ ਨੇ ਬਿਸ਼ਵਾਸ ਜਤਾਇਆ ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਚੁਟਾ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਆ ਤੇ ਉਹਨਾਂ ਨੇ ਇੱਥੇ ਇਹ ਵੀ ਜ਼ਾਹਰ ਕਰ ਦਿੱਤਾ ਕਿਉਂਕਿ ਜਿਹੜੀਆਂ ਹਵਾ ਨੂੰ ਵੰਡਾ ਮਾਰਦੇ ਫਿਰਦੇ ਸੀ ਕੇਜਰੀਵਾਲੂ ਵੀ ਆਮ ਆਦਮੀ ਪਾਰਟੀ ਮਹੱਲਾ ਕਲੀਨਿਕ ਦੀ ਗੱਲ ਕਰਦੀ ਸੀ ਮਹੱਲਾ ਸਫਾਈ ਦੀ ਗੱਲ ਕਰਦੀ ਸੀ ਰੋਜ਼ਗਾਰੀ ਦੀ ਗੱਲ ਕਰਦੀ ਸੀ ਪਰ ਇਹ ਕਈ ਪ੍ਰਕਾਰ ਦੇ ਉਹਨਾਂ ਨੇ ਇਹ ਜੇ ਝੂਠੇ ਵਾਅਦੇ ਕੀਤੇ ਸੀਗੇ ਜਿਨ੍ਹਾਂ ਨੂੰ ਸਿਰੇ ਤੋਂ ਨੁਕਾਰ ਦਿੱਤਾ ਲੋਕਾਂ ਨੇ ਤੇ ਬਹੁਤ ਹੀ ਵੱਡਾ ਫਤਵਾ ਜਿਹੜਾ ਇਹ ਭਾਰਤੀ ਜਨਤਾ ਪਾਰਟੀ ਦੇ ਹੱਥ ਦਿੱਤਾ ਤੇ ਭਾਰਤੀ ਜਨਤਾ ਪਾਰਟੀ ਦੇ ਉੱਤੇ ਲਾਗੂ ਕੀਤਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਆ ਤੇ ਉਹਨਾਂ ਨੇ ਦੇਸ਼ ਨੂੰ ਦੇਖਦੇ ਵੀ ਦੇਸ਼ ਕਿਵੇਂ ਤਰੱਕੀ ਕਰ ਰਿਹਾਗਾ ਭਾਰਤੀ ਜਨਤਾ ਪਾਰਟੀ ਕਿਵੇਂ ਹਰ ਸੂਬੇ ਦੇ ਵਿੱਚ ਤਰੱਕੀ ਲਿਆ ਰਹੀ ਆ ਜਿਹੜੀ ਡਬਲ ਇੰਜਨ ਸਰਕਾਰ ਦੀ ਸਭ ਤੋਂ ਵੱਡ ਜੇ ਲੋੜ ਸੀ ਜਿੱਥੇ ਦੁਨੀਆ ਤੋਂ ਲੋਕ ਆਉਂਦੇ ਨੇ ਸਾਡੀ ਰਾਜਧਾਨੀ ਦਿੱਲੀ ਵਿੱਚ ਲੋੜ ਸੀ ਤੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਫਤਵਾ ਦਿੱਤਾ ਕਿ ਜਿਤਾਇਆ ਦਿੱਲੀ ਦੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੇਰੀ ਜਿਹੜੀ ਸਾਰੀ ਸੰਗਰੂਰ ਜ਼ਿਲ੍ਹੇ ਦੀ ਟੀਮ ਖੜੀ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਪਰਕਰ ਸਹਿਵਾਲ ਤੇ ਸਾਰਿਆਂ ਵੱਲੋਂ ਬਹੁਤ-ਬਹੁਤ ਦੁਬਾਰਤੂ ਫਿਰ ਮੁਬਾਰਕਾ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਜਤਾਇਆ ਤੇ ਆਉ ਸਮਾਂ ਦੂਰ ਨਹੀਂ ਪੰਜਾਬ ਦੇ ਅੰਦਰ ਵੀ 27 ਦੇ ਵਿੱਚ ਲੋਕ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਰੱਖਣਗੇ ਤੇ ਪੰਜਾਬ ਦੇ ਅੰਦਰ ਵੀ ਕਾਮਨਾ ਪੂਰਨ ਕਰਨਗੇ ਤੇ ਭਾਰਤੀ ਜਨਤਾ ਪਾਰਟੀ ਸਰਕਾਰ ਲਈ 26 ਸਾਲ ਦਾ ਲੰਮਾ ਸਫਰ ਤੈਅ ਕੀਤਾ ਵਾ ਬੀਜੇਪੀ ਨੇ ਕੀ ਕਰਨਾ ਕਪਲ ਸਾਰੇ ਦੇ ਸਾਹਮਣੇ ਕੋਈ ਤਾਂ ਮੈਂ ਕਹਿ ਕੇ ਜਾਂਦਾ ਜੋ ਪਹਿਲਾਂ ਦੂਜੀਆਂ ਪਾਰਟੀਆਂ ਨੇ ਗਮਰਾਹ ਕਰਕੇ ਆਪਣੀ ਉੱਤੇ ਸਰਕਾਰਾਂ ਬਣਾਈਆਂ ਇਦੋਂ ਲੱਗ ਤੇ ਲੋਕਾਂ ਨੂੰ ਪਤਾ ਚੱਲ ਗਿਆ ਵੀ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਹਰ ਇੱਕ ਸਮਾਜ ਨੂੰ ਹਰ ਇੱਕ ਵਰਗ ਨੂੰ ਸਭ ਦਾ ਸਾਥ ਸਭ ਦਾ ਵਿਕਾਸ ਦੇ ਨਾਰੇ ਨਾਲ ਲੈ ਕੇ ਚੱਲੀ ਆ ਇਸ ਨੂੰ ਦੇਖਦੇ ਸੇ ਦੇਸ਼ ਦੀ ਤਕਤੀ ਨੂੰ ਦੇਖਦੇ ਲੋਕਾਂ ਨੇ ਇਸ ਵਾਰ ਜਾ ਰਹੀ ਦਿੱਤਾ ਦੇ ਪਾਰਟੀ ਦਾ ਪਾਰਟੀ ਸਰਕਾਰ ਨੇ ਆਪਦੇ ਵੱਡੇ ਲੀਡਰ ਹਾਰੇ ਨੇ ਉਹਨਾਂ ਨੂੰ ਕਿਵੇਂ ਦੇਖ ਦੋ ਇਹ ਦੇਖੋ ਜਿੰਨੇ ਵੱਡੇ ਲੀਡਰ ਸੀ ਲੋਕਾਂ ਨੂੰ ਪਤਾ ਚੱਲ ਗਿਆ ਇਹ ਜਿਹਨਾਂ ਦੇ ਅੰਦਰ ਗਏ ਸੀ ਉਹ ਸਾਫ ਜਾਹਰ ਹੋ ਗਿਆ ਵੀ ਜਿਹੜੇ ਉਹਨਾਂ ਤੇ આરોਪ ਲੱਗੇ ਸੀ ਉਹ ਸੱਚੇ ਨੇ ਇਸ ਕਰਕੇ ਵੱਡੇ ਲੀਡਰਸ ਜਿਹੜੇ ਆਮ ਆਦਮੀ ਪਾਰਟੀ ਦੇ ਸਾਰੇ ਬਾਹਰ ਹੋ ਗਏ ਜਿਹੜੇ ਅੰਦਰ ਤੁਸੀ ਜਿਹੜੇ ਨਾ ਕਿ ਮਾਜੀ ਤੁਸੀ ਜਿਹੜੇ ਬਣਦਾ ਜਿਹੜੇ ਮੀਆ ਬਣਦੇ ਜਾਸਰ ਬਣਾਇਆ ਬਿਲਕੁਲ ਜਿਵੇਂ ਸਰਨਾਪਨ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ જય ਸ਼੍ਰੀ ਰਾਮ ਇਹ ਜਿਹੜਾ ਅੱਜ ਦਿੱਲੀ ਦੇ ਵਿੱਚ ਜਿੱਤ ਹੋਈ ਹੈ ਜਿਸ ਤਰ੍ਹਾਂ 144 ਸਾਲਾਂ ਬਾਅਦ ਮਹਾਪੁਰਾਗ ਦੇ ਵਿੱਚ ਜਿਹੜਾ ਫਰਾਗ ਰਾਜ ਵਿੱਚ ਹੁੰਮ ਲੱਗਾ ਹੈ ਉਸ ਦਾ ਸਾਰੇ ਹਿੰਦੁਸਤਾਨ ਦੀ ਨਹੀਂ ਸਾਰੇ ਹੌੜ ਦੇ ਵਿੱਚ ਖੁਸ਼ੀਆਂ ਮਨਾਇਆ ਰਹੇ ਨੇ ਇਸੇ ਤਰ੍ਹਾਂ ਹੀ ਪੂਰੀ ਦਿੱਲੀ ਚ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਭਾਰਤ ਦਾ ਜਨਤਾ ਪਾਰਟੀ ਦਾ ਢੰਕਾ ਵੱਜ ਰਿਹਾ ਹੈ ਢੰਕਾ ਕਿਉਂ ਵੱਜ ਰਿਹਾ ਹੈ ਕਿਉਂਕਿ ਮੋਦੀ ਜੀ ਨੇ ਦੇ ਗਰੰਟੀਆਂ ਨੇ ਲੋਕਾਂ ਨੇ ਦੇਖ ਲਿਆ ਉਹ ਸਹੀ ਨੇ ਜੇ ਕਿਤੇ ਦਿੱਲੀ ਦੇ ਵਿੱਚ ਕੋਈ ਸਿੱਖਿਆ ਪ੍ਰਣਾਲੀ ਵਧੀਆ ਹੁੰਦੀ ਸਿਹਤ ਪ੍ਰਣਾਲੀ ਵਧੀਆ ਹੁੰਦੀ ਤਾਂ ਅੱਜ ਇਹ ਪਾਰਟੀ ਨੂੰ ਖਾਰ ਦਾ ਮੂੰਹ ਨਾ ਦੇਖਣਾ ਪੈਂਦਾ ਮੋਦੀ ਜੀ ਦੀਆਂ ਨੀਤੀਆਂ ਨੂੰ ਸਭਕਾ ਸਾਥ ਸਭਕਾ ਵਿਕਾਸ ਦੇਖਦੇ ਹੋਏ ਇੱਥੇ ਵੀ ਡਬਲ ਇੰਜਨ ਸਰਕਾਰ ਬਣ ਗਈ। ਹੋਰ ਗਾਇਕ ਜੇ 2-4 ਸੂਬੇ ਆਨਾਲੇ ਸਤਾ ਦੇ ਵਿੱਚ ਪ੍ਰਧਾਨ ਜੀ ਨੇ ਦੱਸਿਆ ਛੇਤੀ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਦਾਰ ਬਣੂਗੀ ਔਰ ਸਾਰੇ ਦੇਸ਼ ਦੇ ਵਿੱਚ ਕਮਲ ਦਾ ਫੁੱਲ ਜਲਦੀ ਖਿលੂਗਾ ਔਰ ਮੈਂ ਆਪਣੇ ਵੱਲੋਂ ਆਪਣੇ ਸੰਗਠਨ ਵੱਲੋਂ ਦਿੱਲੀ ਦੇ ਵਸਨੀਕਾਂ ਦਾ ਬਹੁਤ ਬਹੁਤ ਤਨਭਾਦ ਕਰਦਾ ਹਾਂ ਜਿਨ੍ਹਾਂ ਨੇ ਮੋਦੀ ਜੀ ਦੀਆਂ ਨੀਤੀਆਂ ਤੇ ਯਕੀਨ ਕਰਕੇ ਅੱਜ ਉਹਨਾਂ ਦੀ ਸਰਕਾਰ ਪੂਰੀ ਪ੍ਰਚੰਡ ਬੋਬਦ ਦੇ ਨਾਲ ਦਿੱਲੀ ਵਸਨ ਦਿੱਤੀ ਹੈ ਔਰ ਦੇਖਣਾ 2-4 ਮਹੀਨੇ ਦੇ ਵਿੱਚ ਹੀ ਦਿੱਲੀ ਦੀ ਕਾਇਆ ਪਲਟ ਦਿੱਤੀ ਮੋਦੀ ਜੀ ਜੈ ਸ਼੍ਰੀ ਰਾਮ ਅੱਜ ਦੀ ਜਿੱਤ ਬਹੁਤ ਵੱਡੀ ਜਿੱਤ ਹੈ ਉਧਰੋਂ ਲੋਕਾ ਤੋਂ ਪਾਰਟੀ ਜਨਤਾ ਪਾਰਟੀ ਦੀ ਬਹੁਤ ਹੀ ਵੱਡੀ ਜਿੱਤ ਹੈ ਉੱਥੇ ਲੋਕਾਂ ਦੀ ਸਭ ਤੋਂ ਵੱਡੀ ਜਿੱਤ ਹੈ ਜੋਤੇ ਜੋ ਛੁੱਠੇ ਵਾਦੇ ਕਰਕੇ ਕੇਜਰੀਵਾਲ ਜੀ 10 ਸਾਲ ਸੱਤਾ ਦੇ ਵਿੱਚ ਰਹੇ ਉਹਨਾਂ ਨੇ ਹਰ ਗੱਲ ਤੇ ਝੂਠ ਬੋਲਿਆ ਮੈਂ ਕੋਠੀ ਨਹੀਂ ਲਵਾਉਂਦਾ ਮੈਂ ਮਕਾਨ ਨਹੀਂ ਲਵਾਉਂਦਾ ਮੈਂ ਕਾਰ ਨਹੀਂ ਲਵਾਵਾਂਗਾ ਤੁਸੀਂ ਦੇਖਿਆ ਹੋਵੇਗਾ ਦਿੱਲੀ ਦੇ ਵਿੱਚ ਕਿਸੇ ਦੇ ਨਾਲ ਮਰਜ਼ੀ ਗੱਲ ਕਰ ਲੋ ਉਹ ਕਹਿਣਗੇ ਕਿ ਦਿੱਲੀ ਦੇ ਵਿੱਚ ਬਿਲਕੁਲ ਵੀ ਡਿਵੈਲਪਮੈਂਟ ਨਹੀਂ ਹੋਈ ਇਹੀ ਹਾਲ ਪੰਜਾਬ ਦਾ ਹੁਣ ਆਪਾਂ ਪੰਜਾਬ ਦੇ ਵਿੱਚ ਤਾਂ ਪਾਕਹਾਨਾ ਨਾਲ ਦੇਖਦੇ ਆਪਾਂ ਉਹਦੇ ਬਸਨੀਤਾਂ ਕਿ ਪੰਜਾਬ ਦਾ ਕੀ ਹਾਲ ਹੈ ਕਿਸ ਤਰ੍ਹਾਂ ਨਸ਼ਮਤ ਕੋਰੀ ਵਧ ਰਹੀ ਹੈ ਕਿਸ ਤਰ੍ਹਾਂ ਕ੍ਰਾਈਮ ਰੇਟ ਵਧ ਰਿਹਾ ਹੈ ਨਸ਼ਾ ਕਿਸ ਤਰ੍ਹਾਂ ਵਧ ਰਿਹਾ ਹੈ ਤੁਸੀਂ ਜੇ ਕਹਿ ਨੂੰ ਇੱਕ ਪਰਫਾਰਮੈਂਸ ਦੱਸਦੀ ਹੈ ਆਮਦਵੀ ਪਾਰਟੀ ਦੀ ਨਾ ਦਿੱਲੀ ਦੇ ਵਿੱਚ ਨਾ ਪੰਜਾਬ ਦੇ ਵਿੱਚ ਸਿਰਫ ਵੱਡੇ ਵੱਡੇ ਬੋਲ ਲਾਉਣੇ ਐਡਵਰਟਾਈਜ਼ਮੈਂਟਾਂ ਦੇਣੀਆਂ ਗੱਲਾਂ ਕਰਨੀਆਂ ਚੁੜਪਲੇ ਸੁਣਾਉਣੇ ਏਹੀ ਕੰਮ ਹੈ ਜਿਹੜਾ ਹੈਗਾ ਮੋਦੀ ਜੀ ਨੇ ਧਰਾਤਲ ਤੇ ਕੰਮ ਕੀਤਾ ਹੈ ਡਿਵੈਲਪਮੈਂਟ ਕਰਕੇ ਦਿਖਾਈ ਹੈ ਦਿੱਲੀ ਦੇ ਵਿੱਚ ਵੀ ਬਹੁਤ ਜੋ ਸੈਂਟਰ ਗਵਰਨਮੈਂਟ ਦੇ ਅਧੀਨ ਹੈ ਡਿਪਾਰਟਮੈਂਟ ਪੈਂਦੇ ਸੀ ਉਹਨਾਂ ਦੇ ਇੰਕ ਸਾਰਾ ਕੰਮ ਹੋਇਆ ਸਟੇਟ ਗਵਰਨਮੈਂਟ ਨੇ ਦਿੱਲੀ ਗਵਰਨਮੈਂਟ ਨੇ ਕੋਈ ਕੰਮ ਨਹੀਂ ਕੀਤਾ ਕੋਈ ਮਾੜੀ ਮੋਟੀ ਜੋ ਹੈ ਛੋਟੇ ਮੋਟੇ ਕੰਮ ਨਹੀਂ ਉਹਨਾਂ ਨੂੰ ਲੈ ਕੇ ਉਹਨਾਂ ਦਾ ਆਰਾਮ ਕਰਾਈ ਜਾਣਾ ਇਹਦੀ ਕਮਰੇ ਹੈ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز